ਕੁੜੀ ਚੋਦ ਦੇ ਪੁੱਤੋ, ਹੌਲੀ ਚਲਾ ਲਓ ਇਹਨੂੰ, ਢੋਲ ਤੇਲ ਦਾ ਭੈਣ ਦਾ ਯਾਰ, ਇਹ ਐਂ ਪਹਿਲਾਂ ਹੀ ਫੂਕ ਦੇਣਗੇ। ਹੌਲੀ ਚਲਾ ਲਿਆ ਕਰੋ, ਤੇਲ ਬਹੁਤ ਮਹਿੰਗਾ ਹੈਗਾ।
ਇਹਨੂੰ ਨਹੀਂ ਲੋੜ ਜੱਗੇ ਬਾਬੂ ਦੀ ਟਰਬੋ ਦੀ।
ਤੇਲ ਬਹੁਤ ਮਹਿੰਗਾ ਤੇਲ। ਢੋਲ ਤੇਲ ਦਾ ਮੱਚਣ ਵਾਲਾ, ਜੇ ਕਿੱਲੇ ਦਸ ਨਹੀਂ ਲੱਗੇ। ਤੇ ਜੇ ਗਾਹਾਂ ਵਾਲਾ ਗਿੱਲਾ ਹੈਗਾ, ਨਹੀਂ ਪਾਉਣਾ, ਲੈ ਜਾਓ, ਅਸੀਂ ਮੋਟਰਸਾਈਕਲ ਤੇ ਆ ਜਾਂਗੇ, ਹੌਲੀ ਹੌਲੀ ਲੈ ਜਾਓ। ਮੈਂ ਢੋਲ ਤੇਲ ਦਾ ਮੱਚਣ ਹੈਗਾ, ਮਾੜਾ ਰੇਸਾਂ ਦੇਖ ਕੇ ਦਿਆ ਕਰੋ।